ਹਾਂਜੀ, ਪੰਜਾਬ ਵਾਲਿਓ, ਪੰਜਾਬੀਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਸਾਰਿਆਂ ਨੂੰ। ਹਾਲਾਤ ਬੜੇ ਖਰਾਬ ਨੇ, ਬੜਾ ਮਨ ਖਰਾਬ ਹੁੰਦਾ ਦੇਖ ਦੇਖ ਕੇ ਵੀਡੀਓ। ਇੰਨਾ ਬੁਰਾ ਹਾਲ ਹੋਇਆ ਪਿਆ ਉੱਥੇ ਜਾਨੀ ਮਾਲੀ ਨੁਕਸਾਨ ਦਾ। ਬਹੁਤ ਸਾਲਾਂ ਬਾਅਦ ਇੱਕਦਮ ਫਿਰ ਬਹੁਤ ਵੱਡਾ ਇਹ ਸਾਰਾ ਫਲੱਡ ਆਇਆ ਹੈ। 1988 ਵਿੱਚ ਇੱਦਾਂ ਹੋਇਆ ਸੀ, ਉਸ ਤੋਂ ਬਾਅਦ ਹਰ ਸਾਲ ਵੈਸੇ ਹੜ੍ਹ ਤੇ ਆਉਂਦੇ ਹੀ ਨੇ, ਪਰ ਐਤਕੀਂ ਤੇ ਤਬਾਹੀ ਮਚਾ ਦਿੱਤੀ ਹੈ। ਮੈਂ ਅਗੇਨ ਕਹਾਂਗਾ ਕਿ ਅਣਗਹਿਲੀ ਸਾਡੀ ਜਿਹੜੀ ਲਾਪਰਵਾਹੀ ਹੈ, ਉਹ ਸਾਡੀਆਂ ਸਰਕਾਰਾਂ ਦੀ ਹੈ, ਭਾਵੇਂ ਕੋਈ ਵੀ ਸਰਕਾਰ ਹੋਵੇ। ਮੈਂ ਭਗਵੰਤ ਮਾਨ ਨੂੰ ਨਹੀਂ ਕਹਿੰਦਾ, ਭਗਵੰਤ ਮਾਨ ਦੀ ਸਰਕਾਰ ਤਾਂ ਸਮਝ ਲਓ ਕੱਲ੍ਹ ਬਣੀ ਆ, ਪਰ ਇਹ 1988 ਤੋਂ ਜਿੰਨਾ ਕੁ ਮੈਨੂੰ ਯਾਦ ਆ, ਹੋ ਸਕਦਾ ਉਸ ਤੋਂ ਪਹਿਲਾਂ ਵੀ ਵੱਡੇ ਵੱਡੇ ਹੜ੍ਹ ਆਉਂਦੇ ਰਹੇ ਹੋਣ, ਪਰ 88 ਕੁ ਤੋਂ ਮੈਨੂੰ ਯਾਦ ਹੈ। ਤੇ ਉਸ ਤੋਂ ਬਾਅਦ ਲਗਾਤਾਰ ਹੀ ਹੜ੍ਹ ਆਏ ਨੇ, ਪਰ ਕੁਛ ਨਹੀਂ ਕੀਤਾ ਸਰਕਾਰਾਂ ਨੇ। ਹਰ ਵਾਰੀ ਉਹੀ ਗੱਲਾਂ ਕਿ ਅਸੀਂ ਇੰਤਜ਼ਾਮ ਕਰਾਂਗੇ, ਅਸੀਂ ਆਉਣ ਵਾਲੇ ਸਮੇਂ ਦੇ ਸਾਰੇ ਪ੍ਰਬੰਧ ਕਰ ਲਏ ਨੇ, ਇਹੋ ਜਿਹੀਆਂ ਗੱਲਾਂ ਸਾਰਾ ਕੁਛ ਕਰੀ ਜਾਂਦੇ ਨੇ। ਮੈਂ ਅੱਜ ਵੀ ਬਹੁਤ ਸਾਰੀਆਂ ਵੀਡੀਓ ਵੇਖੀਆਂ, ਮਨ ਬਹੁਤ ਖਰਾਬ ਹੋਇਆ, ਕਿਵੇਂ ਲੋਕੀ ਆਪਣੇ ਜੁੱਲੀ ਬਿਸਤਰਾ ਚੱਕ ਕੇ ਦੌੜੇ ਹੋਏ ਨੇ। ਮੈਂ ਦੋ ਤਿੰਨ ਵੀਡੀਓ ਵੇਖੀਆਂ, ਛੱਤ ਦੇ ਥੱਲੇ ਆਈਆਂ ਹੋਈਆਂ ਸਨ, ਬਜ਼ੁਰਗ ਔਰਤ ਇੱਕ, ਉਹਦੀ ਨੂੰਹ ਇੱਕ ਥੱਲੇ ਆਈ ਹੋਈ ਸੀ, ਇੱਕ ਬਜ਼ੁਰਗ ਬੰਦਾ, ਉਹਨੂੰ ਕੱਢਣ ਡਏ ਹੋਏ ਸਨ। ਤੇ ਬੜਾ, ਯਕੀਨ ਮੰਨਿਓ, ਬੜਾ ਦੁੱਖ ਹੁੰਦਾ ਹੈ ਸਾਰਾ ਕੁਛ ਦੇਖ ਕੇ। ਪਰ ਕਰੀਏ ਕੀ? ਸਾਡੇ ਉੱਥੇ ਸਿੱਖਦੇ ਨਹੀਂ ਕੁਛ ਇਹਨਾਂ ਹਾਲਾਤਾਂ ਤੋਂ। ਅਸੀਂ ਬੁਰਾ ਹਾਲ ਕੀਤਾ ਹੋਇਆ ਪੰਜਾਬ ਦਾ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਕਿਸੇ ਵੀ ਸਰਕਾਰ ਨੇ ਕੋਈ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ। ਅੱਜ ਬਾਦਲਾਂ ਦੀਆਂ ਸਰਕਾਰਾਂ ਜਿਹੜੀਆਂ ਰਹੀਆਂ, ਉਹ ਵੀ ਅੱਜ ਬੋਲਣ ਡਏ ਨੇ, ਦੋਨੋਂ ਮੀਆਂ ਬੀਵੀ, ਕਿ ਸਰਕਾਰਾਂ ਨੇ ਤਵੱਜੋ ਨਹੀਂ ਦਿੱਤੀ, ਸਰਕਾਰਾਂ ਦੀ ਅਣਗਹਿਲੀ ਆ। ਦੇਖ ਲਓ ਭਗਵੰਤ ਮਾਨ ਦੀ ਸਰਕਾਰ, ਉਹ ਭਗਵੰਤ ਮਾਨ ਦੀ ਸਰਕਾਰ ਤੇ ਕੱਲ੍ਹ ਆਈ ਆ। ਤੁਸੀਂ ਕਿੰਨੇ ਸਾਲ ਰਾਜ ਕੀਤਾ, 20, 25, 30 ਸਾਲ ਰਾਜ ਕੀਤਾ, ਤੇ ਹੜ੍ਹ ਤਾਂ ਉਦੋਂ ਦੇ ਹੀ ਆਈ ਜਾਂਦੇ ਨੇ। ਕਾਂਗਰਸ ਵਾਲੇ ਜੇ ਦੇਖੀਏ, ਉਹ ਵੀ ਇਹੀ ਕਹੀ ਜਾਂਦੇ ਨੇ। ਕਾਂਗਰਸ ਤੇ ਅਕਾਲੀਆਂ ਨੇ ਰਾਜ ਕੀਤਾ ਨਾ ਇਹਦੇ ਤੋਂ ਪਹਿਲਾਂ, ਮਾਨ ਦੀ ਪਾਰਟੀ ਤੋਂ ਪਹਿਲਾਂ ਤਾਂ ਕਾਂਗਰਸ ਤੇ ਅਕਾਲੀ ਹੋਈ ਸੀ ਨਾ, ਦੋ ਸਰਕਾਰਾਂ ਨੇ ਰਾਜ ਕੀਤਾ। ਤੇ ਤੁਸੀਂ ਕੀ ਕੀਤਾ? ਤੁਸੀਂ ਕੀ ਬ੍ਰਿਜ ਪੱਕੇ ਕਰ ਦਿੱਤੇ? ਤੁਸੀਂ ਕੀ ਇਹ ਸਾਫ਼ ਕਰ ਦਿੱਤੇ ਦਰਿਆ? ਕੀ ਤੁਸੀਂ ਕੀ ਨਹਿਰਾਂ ਸਾਫ਼ ਕਰ ਦਿੱਤੀਆਂ? ਕਿਸੇ ਨੇ ਵੀ ਨਹੀਂ ਕੀਤਾ। ਮੈਂ ਭਗਵੰਤ ਮਾਨ ਦੀ ਪੈਰਵੀ ਨਹੀਂ ਕਰ ਰਿਹਾ, ਭਗਵੰਤ ਮਾਨ ਵੀ ਇੰਨਾ ਕੋਈ ਵਧੀਆ ਕੰਮ ਨਹੀਂ ਕਰ ਰਿਹਾ, ਭਾਵੇਂ 2.5-3 ਸਾਲ ਹੋਏ ਨੇ, ਪਰ ਇਹਨਾਂ ਜਿੰਨਾ ਕੁ ਬੋਲੇ ਨੇ, ਜਿੰਨੀਆਂ ਕੁ ਉਮੀਦਾਂ ਸਨ, ਜਿੱਦਾਂ ਗੜਕ ਗੜਕ ਕੇ ਬੋਲਦੇ ਰਹੇ, ਓਨੇ ਕੰਮ ਨਹੀਂ ਹੋਏ ਐਕਚੁਅਲੀ। ਜਿਹੜੇ ਉਹ ਤੰਜ ਕੱਸਦੇ ਰਹੇ ਸੀ ਦੂਜੀਆਂ ਸਰਕਾਰਾਂ ਵਾਸਤੇ ਆਪਣੀਆਂ ਕਾਮੇਡੀ ਦੀਆਂ ਟੇਪਾਂ ਦੇ ਵਿੱਚ, ਉਹ ਸਾਰਾ ਹੀ ਕੁਛ ਹੁਣ ਆਪ ਕਰੀ ਜਾਂਦੇ ਨੇ। ਕੱਲ੍ਹ ਜਹਾਜ਼ ਦਿੱਤਾ ਸੀਗਾ ਆਪਣਾ, ਹੈਲੀਕਾਪਟਰ ਕਹਿੰਦੇ ਮੈਂ ਦੇ ਦਿੱਤਾ, ਉਹ ਦੇਖ ਲਓ ਇੱਕ ਵੱਡੀ ਨਿਊਜ਼ ਬਣਾ ਦਿੱਤੀ। ਮਤਲਬ ਸਾਰਾ ਕੁਛ ਜੋੜੇ ਲੋਕੀ ਕਰ ਰਹੇ ਨੇ ਨਾ, ਮਿਨਿਸਟਰੀਆਂ ਜਿਹੜੀਆਂ ਮੈਂ ਗੱਲ ਕਰਦਾ, ਆਮ ਲੋਕਾਂ ਦੀ ਗੱਲ ਮੈਂ ਬਾਅਦ ਚ ਕਰਾਂਗਾ।
ਤੇ ਜਿਹੜੀ ਸਰਕਾਰਾਂ ਦੇ ਹਿੱਸੇ ਨੇ, ਸਾਰੀਆਂ ਸਰਕਾਰਾਂ ਦੇ ਜਿਹੜੇ ਇਸ ਵੇਲੇ ਸੱਤਾ ਦੇ ਵਿੱਚ ਵੀ ਨੇ ਜਾਂ ਜਿਹੜੇ ਆਉਣਾ ਚਾਹੁੰਦੇ ਨੇ, 2027 ਦੀਆਂ ਸਾਰੇ ਤਿਆਰੀਆਂ ਕਰ ਰਹੇ ਨੇ। ਬਸ ਮੈਂ ਦੇਖਿਆ ਚਿੱਟੇ ਕੱਪੜੇ ਪਾ ਪਾ ਕੇ, ਯਾਰ ਹਾਲਾਤ ਹੈਗੇ ਤੁਹਾਨੂੰ ਨਜ਼ਰ ਆਉਂਦੇ ਵੀ ਚਿੱਟੇ ਕੱਪੜੇ ਪਾ ਪਾ ਕੇ ਤੁਸੀਂ ਉੱਥੇ ਤੁਰੇ ਫਿਰੋ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਮਾੜੀ ਮੋਟੀ। ਹਰ ਬੰਦੇ ਦੇ ਕੋਲ ਫੋਨ ਫੜਿਆ ਆ, ਐਵੇਂ ਫੋਨ ਲਾ ਦਿੰਦੇ ਆ, ਦੇਖੋ ਜੀ ਇੱਥੇ ਇੱਦਾਂ ਹੋ ਗਿਆ, ਦੇਖੋ ਜੀ ਇੱਥੇ ਇੱਦਾਂ ਹੋ ਗਿਆ। ਤੇ ਯਾਰ ਤੁਸੀਂ ਚਿੱਟੇ ਕੱਪੜੇ ਪਾ ਕੇ ਉੱਥੇ 50-50 ਬੰਦੇ ਤੁਹਾਡੇ ਨਾਲ ਖੜ੍ਹੇ ਨੇ, ਤੁਸੀਂ ਜੇ ਆਪ ਨਹੀਂ ਹੱਥੀਂ ਕੁਛ ਕਰਨਾ, ਉਹ 50 ਬੰਦਿਆਂ ਨੂੰ ਉੱਥੇ ਲਾਓ ਜਿੱਥੇ ਜਿਨ੍ਹਾਂ ਦੇ ਕੋਲ ਤੁਸੀਂ ਗਏ ਹੋ, ਉੱਥੇ ਉਹਨਾਂ ਦੀ ਹੈਲਪ ਕਰਨ, ਮਦਦ ਕਰਨ। ਮੈਂ ਬਹੁਤ ਅੱਜ ਰੰਧਾਵਾ ਸ਼ਾਇਦ ਉਹਦਾ ਨਾਂ, ਉਹ ਵੀ ਲੱਗਾ ਹੋਇਆ ਸੀਗਾ। ਤੇ ਚਲੋ ਧਾਲੀਵਾਲ ਸਾਹਿਬ ਨੇ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਇੱਕ ਚੀਜ਼ ਚੰਗੀ ਕੀਤੀ, ਉਹਨਾਂ ਨੇ 1 ਲੱਖ ਰੁਪਈਆ ਵੀ ਕਿਸੇ ਜਗ੍ਹਾ ਦਿੱਤਾ ਆ ਆਪਣੀ ਤਨਖਾਹ ਦੇ ਵਿੱਚੋਂ। ਚਲੋ ਚੰਗੀ ਗੱਲ ਆ। ਜਿਹੜਾ ਕੋਈ ਕਹਿੰਦੇ ਨੇ ਇਸ ਵੇਲੇ ਜਿਹੜੇ ਹਾਲਾਤ ਨੇ ਨਾ, ਥੋੜ੍ਹੀ ਥੋੜ੍ਹੀ ਹੈਲਪ ਜਿਹੜੀ ਆ ਨਾ, ਇੱਕ ਇੱਕ ਰੁਪਈਏ ਦੀ ਵੀ ਜਿਹੜੀ ਹੈਲਪ ਆ, ਭਾਵੇਂ ਫਿਜ਼ੀਕਲੀ, ਭਾਵੇਂ ਪੈਸੇ ਨਾਲ ਤੁਸੀਂ ਕਰੋ, ਭਾਵੇਂ ਸਮੱਗਰੀ ਦੇ ਕੇ, ਥੋੜ੍ਹੀ ਥੋੜ੍ਹੀ ਜਿਹੜੀ ਤੁਹਾਡੀ ਮਦਦ ਆ, ਉਹ ਵੀ ਕਾਰਗਰ ਆ, ਉਹ ਲੋਕਾਂ ਤੇ ਅਸਰ ਕਰਦੀ ਆ, ਲੋਕਾਂ ਨੂੰ ਫਾਇਦਾ ਹੋਏਗਾ ਉਸ ਚੀਜ਼ ਦਾ। ਇਹਨਾਂ ਨੇ 1 ਲੱਖ ਰੁਪਏ ਦਿੱਤਾ, ਚਲੋ ਚੰਗੀ ਗੱਲ ਹੈ। ਔਰ ਦੁਕਾਨਾਂ ਤੇ ਜਾ ਜਾ ਕੇ ਖੁਦ ਕਿਹਾ ਕਿ ਹਾਲਾਤ ਮਾੜੇ ਨੇ, ਹੜ੍ਹ ਆਏ ਹੋਏ ਨੇ, ਤੇ ਤੁਸੀਂ ਸਬਜ਼ੀਆਂ, ਦਾਲਾਂ ਜਾਂ ਕੋਈ ਵੀ ਗਰੋਸਰੀ ਦਾ ਸਮਾਨ ਮਹਿੰਗਾ ਨਾ ਕਰਿਓ ਤੇ ਨਾ ਸਟਾਕ ਕਰਿਓ। ਚੰਗੀ ਗੱਲ ਹੈ। ਔਰ ਦੇਵ ਮਾਨ, ਉਹਨਾਂ ਨੇ ਵੀ ਬੜੀ ਹੈਲਪ ਕੀਤੀ। ਉਹਨਾਂ ਨੇ ਅਨਾਉਂਸ ਕੀਤਾ ਕਿ ਮੈਂ ਆਪਣੀ ਪੂਰੀ ਦੀ ਪੂਰੀ ਤਨਖਾਹ ਮੈਂ ਹੜ੍ਹ ਪੀੜਤਾਂ ਨੂੰ ਦੇਵਾਂਗਾ। ਚਲੋ ਚੰਗੀ ਗੱਲ ਆ, ਬਹੁਤ ਸੋਹਣੀ ਗੱਲ ਆ। ਜਿਹੜਾ ਕੋਈ ਚੰਗਾ ਕੰਮ ਕਰਦਾ, ਉਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਐਸ ਜਿਹੜੇ ਹਾਲਾਤ ਨੇ, ਤੁਸੀਂ ਇੰਨੀ ਇੰਨੀ ਵੀ ਹੈਲਪ ਕਰੋਗੇ, ਉਹ ਅਸਰ ਕਰੇਗੀ। ਮਾਲਕ ਵੀ ਤੁਹਾਡਾ ਧੰਨਵਾਦ ਕਰੇਗਾ ਤੇ ਆਮ ਲੋਕੀ ਵੀ ਤੁਹਾਡੇ ਧੰਨਵਾਦ ਕਰਨਗੇ। ਸੋ ਦੇਵ ਮਾਨ ਸਾਹਿਬ, ਤੁਹਾਡਾ ਮੈਂ ਪੂਰੀ ਆਵਾਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। Thank you very much. ਪਰ ਗੱਲ ਇਹ ਵੀ ਜਿਹੜੀ ਮੇਨ ਗੱਲ ਆ ਵੀ ਪਹਿਲੀ ਵਾਰੀ ਥੋੜ੍ਹਾ ਹੜ੍ਹ ਆਇਆ, ਹਰ ਸਾਲ ਇੱਦਾਂ ਹੁੰਦਾ ਕਿਉਂ ਆ? ਗੱਲ ਸੋਚਣ ਵਾਲੀ ਇਹ ਹੈ ਵੀ ਤੁਹਾਡੇ ਤੇ ਮਹਿਲ ਬਣੇ ਹੋਏ ਨੇ ਪੱਕੇ, ਤੁਹਾਡੇ ਤੋਂ ਉੱਥੇ ਭਾਵੇਂ ਸਮੁੰਦਰ ਦੇ ਵਿੱਚ ਵੀ ਬਣਾ ਲਓ ਤੁਸੀਂ, ਉੱਥੇ ਤਦ ਵੀ ਅਸਰ ਨਾ ਹੋਵੇ, ਪਰ ਮਰ ਤਾਂ ਲੋਕੀ ਰਹੇ ਨੇ। ਦੇਖੋ ਕੀ ਹਾਲਾਤ ਨੇ, ਨਾਲੋਂ ਨਾਲ ਵੀਡੀਓ ਚੱਲੀ ਜਾ ਰਹੀਆਂ ਨੇ, ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਔਰ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਪਾਣੀ ਆ ਰਿਹਾ। ਤੋਬਾ ਤੋਬਾ, ਕੀ ਕਰਨਗੇ ਗਰੀਬ ਲੋਕ? ਓਹੋ, ਇਹਨਾਂ ਦੇ ਕੋਈ ਪੱਕੇ ਇੰਤਜ਼ਾਮ ਹੋਣੇ ਚਾਹੀਦੇ ਨੇ। ਸਰਕਾਰਾਂ ਦੇ ਜੇ ਸਿਰ ਤੇ ਬੈਠੇ ਰਹੇ ਤੇ ਤੁਸੀਂ ਭੁੱਖੇ ਵੀ ਮਰ ਜਾਓਗੇ ਤੇ ਡੁੱਬ ਡੁੱਬ ਕੇ ਮਰ ਜਾਓਗੇ। ਤੁਹਾਡੇ ਮਕਾਨ ਮਕੂਨ ਸਭ ਢਹਿ ਢੇਰੀ ਹੋ ਜਾਣਗੇ ਜੇਕਰ ਸਰਕਾਰਾਂ ਦੇ ਆਸਰੇ ਤੇ ਬੈਠੇ ਰਹੇ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ, ਸਾਡਾ ਪੰਜਾਬ ਇੱਕ ਐਸਾ ਸੂਬਾ ਆ, ਐਸਾ ਯੋਧਿਆਂ ਦਾ ਸੂਬਾ ਹੈ, ਇਸ ਗੱਲ ਦਾ ਸਾਨੂੰ ਮਾਣ ਰਹੇਗਾ ਹਮੇਸ਼ਾ ਕਿ ਇਹਨਾਂ ਨੇ ਆਪਣੀਆਂ ਜਾਨਾਂ ਆਪ ਬਚਾਈਆਂ ਨੇ, ਆਪਣੀਆਂ ਮਦਦਾਂ ਆਪ ਕੀਤੀਆਂ ਨੇ। ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਜਿਹੜੇ ਖਾਣਾ ਦਾਣਾ ਵੀ ਆਪ ਇੱਕ ਦੂਜੇ ਤੱਕ ਪਹੁੰਚਾ ਰਹੇ ਨੇ, ਲੋਕਾਂ ਨੂੰ ਘਰਾਂ ਵਿੱਚੋਂ ਵੀ ਆਪ ਕੱਢ ਰਹੇ ਨੇ ਫਸਿਆਂ ਹੋਇਆਂ ਨੂੰ, ਔਰ ਬਹੁਤ ਸਾਰੀਆਂ ਮਦਦਾਂ ਆਪ ਲੋਕੀ ਕਰ ਰਹੇ ਨੇ। ਔਰ ਮਾਨ, ਹਰਭਜਨ, ਸੌਰੀ, ਭਗਵੰਤ ਮਾਨ, ਉਹ ਵੀ ਬਸ ਕਹਿੰਦੇ ਹੋਰ ਹੀ ਕਿਤੇ ਤੁਰਿਆ ਫਿਰਦਾ ਸੀਗਾ ਇਹਨਾਂ ਦਿਨਾਂ ਦੇ ਵਿੱਚ। ਤੇ ਇੱਥੇ ਸਾਰਾ ਕੁਝ ਦੇਖ ਲਓ ਕੀ ਦੁਨੀਆ ਦਾ ਹਾਲ ਹੋਇਆ ਪਿਆ, ਤੇ ਤੁਸੀਂ ਆਪਣਾ ਸੂਬਾ ਛੱਡ ਕੇ ਕਿਸੇ ਹੋਰ ਸੂਬੇ ਦੇ ਵਿੱਚ ਜਾ ਕੇ ਉੱਥੇ ਕਹਿੰਦੇ ਬਕਾਇਦਾ ਬੱਚਿਆਂ ਨਾਲ ਖਾਣੇ ਖੂਣੇ ਖਾ ਰਹੇ ਸੀਗੇ। ਦੇਖੋ, ਆਪਣਾ ਘਰ ਪਹਿਲੋਂ ਦੇਖਣਾ ਚਾਹੀਦਾ। ਮਾਨ ਸਾਹਿਬ, ਤੁਹਾਡੇ ਤੇ ਤੇ ਬਹੁਤ ਉਮੀਦਾਂ ਸਨ। ਤੁਸੀਂ ਤਾਂ ਆਪਣੀਆਂ ਉਮੀਦਾਂ ਜਿਹੜੀਆਂ ਤੁਹਾਡੇ ਤੇ ਲੋਕਾਂ ਨੇ ਰੱਖੀਆਂ ਸਨ, ਉਹਨਾਂ ਤੋਂ ਬਿਲਕੁਲ ਹੀ ਪਰੇ ਹੁੰਦੇ ਜਾ ਰਹੇ ਹੋ। ਮੈਂ ਤੁਹਾਨੂੰ ਜਾਣਦਾ ਵੀ ਹਾਂ ਪਰਸਨਲੀ, ਆਪਾਂ ਮਿਲਦੇ ਗਿਲਦੇ ਵੀ ਰਹੇ ਹਾਂ, ਪਰ ਇਸੇ ਕਰਕੇ ਮੈਂ ਜਦੋਂ ਤੁਸੀਂ ਭਗਵੰਤ ਮਾਨ ਸਾਹਿਬ, ਜਦੋਂ ਤੁਸੀਂ ਬਣੇ ਸੀ ਨਾ ਸੀਐਮ, ਤੇ ਮੈਂ ਉਦੋਂ ਕਿਹਾ ਸੀਗਾ, ਮੈਂ ਕਿਹਾ ਜੇ ਭਗਵੰਤ ਮਾਨ ਸਾਹਿਬ ਜੇ ਕੁਝ ਨਹੀਂ ਕਰ ਸਕੇ ਤੇ ਫਿਰ ਕਿਸੇ ਹੋਰ ਤੇ ਉਮੀਦ ਵੀ ਨਾ ਰੱਖਿਓ। ਤੁਸੀਂ ਠੀਕ ਹੈ ਬਹੁਤ ਕੰਮ ਕੀਤੇ ਨੇ, ਮੈਂ ਮੰਨਦਾ, ਮੈਂ ਨਹੀਂ ਕਹਿੰਦਾ ਕਿ ਕੁਝ ਵੀ ਨਹੀਂ ਕੀਤਾ, ਪਰ ਕੀਤੇ ਉਹ ਕੰਮ ਨੇ ਜਿਨ੍ਹਾਂ ਨੂੰ ਸ਼ਾਇਦ ਕੀਤਿਆਂ ਬਿਨਾਂ ਅਜੇ ਸਰ ਸਕਦਾ ਸੀਗਾ, ਜਿਨ੍ਹਾਂ ਤੇ ਕੰਮ ਤੇ ਤਵੱਜੋ ਦੇਣੀ ਚਾਹੀਦੀ, ਜਿਹਦੇ ਲੋੜੀਂਦੇ ਕੰਮ ਸੀ, ਜਿਨ੍ਹਾਂ ਤੇ ਬਹੁਤ ਜ਼ਰੂਰੀ ਕੰਮ ਕਰਨਾ ਚਾਹੀਦਾ ਸੀ, ਉਹਨਾਂ ਚੀਜ਼ਾਂ ਨੂੰ ਤੁਸੀਂ ਇਗਨੋਰ ਕਰ ਦਿੱਤਾ। ਤੇ ਹਾਲਾਤ ਦੇਖ ਲਓ ਹੁਣ ਕੀ ਹੋਏ ਪਏ ਨੇ। ਅਸੀਂ ਤੇ ਇੱਥੋਂ ਬੈਠੇ ਦੁਆ ਕਰ ਸਕਦੇ ਹਾਂ ਨਾ, ਜਾਂ ਫਿਰ ਫਾਈਨੈਂਸ਼ੀਅਲੀ ਅਸੀਂ ਕੀਤੀ ਹੈ ਹੈਲਪ ਕੁਛ ਇੱਕ ਆਰਗੇਨਾਈਜੇਸ਼ਨ ਦੀ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਮਿਲੀਅਨਰ ਹਾਂ, ਬਹੁਤ ਲੱਖਾਂ ਕਰੋੜਾਂ ਅਰਬਾਂ ਪਤੀ ਹਾਂ, ਪਰ ਜਿੰਨਾ ਵੀ ਸਾਡੀ ਜੇਬ ਦੇ ਵਿੱਚ ਹੈਗਾ ਮੈਂ ਕੀਤੀ ਹੈ ਹੈਲਪ। ਤੇ ਪਰ ਅਸੀਂ ਵੀਡੀਓ ਨਹੀਂ ਬਣਾਉਂਦੇ, ਅਸੀਂ ਉਹ ਫੋਟੋ ਖਿੱਚ ਕੇ ਨਹੀਂ ਭੇਜਦੇ, ਨਾ ਉਹ ਜਿਹੜੇ ਪੈਸੇ ਭੇਜੇ ਉਹਦੇ ਪ੍ਰੂਫ ਹੀ ਭੇਜਣੇ ਆ ਕਿ ਆਹ ਦੇਖੋ ਜੀ। ਉਹ ਕਹਿੰਦੇ ਨੇ ਨਾ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ ਕਿ ਜੇ ਤੁਸੀਂ ਖੱਬੇ ਹੱਥ ਨਾਲ ਕਿਸੇ ਦੀ ਹੈਲਪ ਕਰਦੇ ਹੋ ਤੇ ਸੱਜੇ ਹੱਥ ਨੂੰ ਵੀ ਪਤਾ ਨਾ ਲੱਗੇ। ਅਸੀਂ ਇਸ ਤਰੀਕੇ ਨਾਲ ਕਈ ਵਾਰੀ ਹੈਲਪ ਹੁਲਪ ਕਰ ਦਈਦੀ ਹੈ ਤੇ ਇਹ ਗੱਲਾਂ ਸੁਣਾਉਣ ਵਾਲੀਆਂ ਵੀ ਨਹੀਂ ਗੀਆਂ। ਪਰ ਦੇਖੋ, ਜਿਹੜੇ ਮੈਂ ਹੈਰਾਨ ਹੋਇਆ ਅੱਜ ਦੇਖ ਕੇ, ਬਾਦਲ ਸਾਹਿਬ ਆਪਣੀ ਟੀਮ ਲੈ ਕੇ ਤੁਰੇ ਫਿਰਦੇ ਨੇ, ਚਿੱਟੇ ਕੱਪੜੇ ਪਾਏ ਨੇ, ਏਡੇ ਏਡੇ ਕੈਮਰੇ ਨਾਲ, ਤੇ ਉਹ ਇੱਕ ਬਾਜਵਾ ਸਾਹਿਬ ਉਹ ਆਪਣਾ, ਤੇ ਮਤਲਬ ਹਰ ਬੰਦਾ ਹੀ ਆਪਣੇ ਆਪਣੀ ਟੀਮ ਲੈ ਕੇ ਤੇ ਕੈਮਰਿਆਂ ਵੱਲ ਨਿਗਾਹ ਆ, ਏਡੇ ਏਡੇ ਵੱਡੇ ਕੈਮਰੇ, ਵੈਰੀ ਪ੍ਰੋਫੈਸ਼ਨਲ। ਔਰ ਉਸ ਤੋਂ ਬਾਅਦ ਜਾ ਕੇ ਜਿਹੜਾ ਇਹਨਾਂ ਦੀ ਐਡੀਟਿੰਗ ਕਰਦੇ ਨੇ ਟੀਮ, ਜਿਹੜੀ IT cell ਇਹਨਾਂ ਦਾ ਹੈਗਾ, ਫਿਰ ਪ੍ਰੋਪਰ ਐਡਿਟ ਕਰਕੇ ਇੱਦਾਂ ਠਾ ਠਾ ਕਰਕੇ ਵੀਡੀਓ ਪਾਉਂਦੇ ਨੇ। ਯਾਰ, ਇਹੋ ਜਿਹੇ ਮੌਕੇ ਤੇ ਤੁਸੀਂ ਥੋੜ੍ਹਾ ਕੁਦਰਤੀ ਇਨਸਾਨ ਬਣ ਜਾਇਆ ਕਰੋ ਨਾ, ਥੋੜ੍ਹਾ ਨੈਚੁਰਲ, ਕਿ ਵਾਕਿਆ ਲੱਗੇ ਹੈਲਪ ਕਰ ਰਹੇ ਹੋ। ਤੁਸੀਂ ਚਿੱਟੇ ਕੱਪੜੇ ਪਾਏ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਚਿੱਟੇ ਕੱਪੜੇ, ਤੁਹਾਨੂੰ ਦੇਖਦੇ ਨਹੀਂ ਜਾ ਕੇ ਉੱਥੇ ਲੋਕੀ ਕਿੱਦਾਂ ਕੱਪੜਿਆਂ 'ਚ ਭਿੱਜੇ ਪਏ ਨੇ, ਕਿਸੇ ਨੂੰ ਠੰਡ ਵੀ ਲੱਗਦੀ, ਕਿਉਂਕਿ ਜਿੰਨਾ ਹੁਣ ਪਾਣੀ ਆ, ਭਾਵੇਂ ਗਰਮੀਆਂ ਨੇ, ਮੈਨੂੰ ਪਤਾ ਉੱਥੇ ਠੰਡ ਲੱਗਦੀ ਹੋਏਗੀ ਪਾਣੀਆਂ ਦੇ ਵਿੱਚ ਤੁਰਿਆਂ ਫਿਰਦਿਆਂ ਨੂੰ ਲੋਕਾਂ ਨੂੰ। ਪਰ ਸਾਡੀਆਂ ਸਰਕਾਰਾਂ ਨੂੰ ਕੀ ਇਹਨਾਂ ਨਾਲ ਮਤਲਬ? ਜਿਹੜੇ ਰੇਤਾ ਕੱਢਦੇ ਹੁੰਦੇ ਸਨ ਦਰਿਆਵਾਂ ਨੂੰ, ਮੈਂ ਇਹ ਸੋਚਦਾ ਵੀ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿਓ। ਮੈਨੂੰ ਲੱਗਦਾ ਕਿ ਜੇ ਜਿੰਨੀ ਵੀ ਉੱਥੇ ਰੇਤਾ ਨਿਕਲਦੀ ਹੈ ਕੱਢਣ ਦਿਓ, ਲੋਕਾਂ ਨੂੰ ਖੁੱਲ੍ਹੇ ਛੁੱਟੀਆਂ ਦੇ ਦਿਓ ਵਿੱਚੋਂ ਕੱਢ ਕੱਢ ਕੇ, ਤਾਂ ਕਿ ਦਰਿਆ ਡੂੰਘੇ ਹੋ ਸਕਣ। ਇਹੋ ਹੀ ਇੱਕ ਤਰੀਕਾ ਹੈ। ਦਰਿਆ ਡੂੰਘੇ ਹੋਣਗੇ ਤੇ ਸ਼ਾਇਦ ਪਾਣੀ ਦਾ ਕਿਤੇ ਨਾ ਕਿਤੇ ਪਾਣੀ ਖੜ੍ਹੇ ਹੋਣ ਵਾਸਤੇ, ਪਾਣੀ ਥੱਲੇ ਜਾਣ ਵਾਸਤੇ ਜਗ੍ਹਾ ਬਣ ਸਕਦੀ ਹੈ।
ਤੇ ਤੁਸੀਂ ਤੇ ਕਿਉਂਕਿ ਸਰਕਾਰਾਂ ਨੇ ਤਾਂ ਕੁਝ ਕਰਨਾ ਨਹੀਂ। ਜੇ ਜਿਹੜਾ ਹੁਣ ਤੁਸੀਂ ਕਹਿੰਦੇ ਹੋ ਲੋਕਾਂ ਨੂੰ ਆਪਣੇ ਆਪ ਨੂੰ ਸੰਭਾਲੋ, ਹੈਲਪ ਕਰੋ ਜਾਂ ਪਾਣੀ ਸਾਫ਼ ਕਰੋ, ਤੁਸੀਂ ਜੇ ਪਹਿਲੋਂ ਕੰਮ ਕੀਤੇ ਹੁੰਦੇ ਤੇ ਹਰ ਸਾਲ ਇਹ ਗਰੀਬ ਕਿਉਂ ਇੱਦਾਂ ਮਰਨ? ਕਿੰਨੇ ਜਾਨਵਰ, ਕਿੰਨੇ ਪਸ਼ੂ ਮਰ ਗਏ ਨੇ ਤੇ ਹੁਣ ਤੇ ਇਨਸਾਨਾਂ ਦੀਆਂ ਮੌਤਾਂ ਵੀ ਬਹੁਤ ਕਹਿੰਦੇ ਹੋ ਗਈਆਂ ਨੇ। ਬੜਾ ਮਨ ਖਰਾਬ ਹੁੰਦਾ ਦੇਖ ਦੇਖ ਕੇ, ਬਹੁਤ ਤਰਸ ਆਉਂਦਾ, ਰੋਣਾ ਆਉਂਦਾ ਸਾਨੂੰ ਵੇਖ ਵੇਖ ਕੇ। ਪਰ ਕੀ ਕਰੀਏ, ਅਸੀਂ ਜੰਮ ਈ ਉੱਥੇ ਪਏ ਆਂ ਜਿੱਥੇ ਕੋਈ ਪਰਵਾਹ ਹੀ ਨਹੀਂ ਕਰਦਾ। ਆਪਣੇ ਟੱਬਰਾਂ ਦੀ ਤੁਸੀਂ ਸਿਰਫ ਪਰਵਾਹ ਕਰਦੇ ਹੋ। ਜਿੰਨੀ ਵਾਰੀ ਵੀ ਹੜ੍ਹ ਆਇਆ, ਕਦੇ ਦੇਖਿਆ ਕਿ ਕਿਸੇ ਮਿਨਿਸਟਰ ਦੇ ਘਰ ਦਾ ਘਰ ਡਿੱਗ ਪਿਆ ਹੋਵੇ, ਕਿਸੇ ਮਿਨਿਸਟਰ ਦਾ ਕੋਈ ਪਰਿਵਾਰ ਦਾ ਮੈਂਬਰ ਕਿਸੇ ਤਰ੍ਹਾਂ, ਮੈਂ ਕਹਿਣਾ ਹੀ ਨਹੀਂ ਚਾਹੁੰਦਾ ਉਹ ਗੱਲਾਂ, ਪਰ ਜੇ ਤੁਹਾਡੇ ਪਰਿਵਾਰਾਂ ਨਾਲ ਇਹ ਕੁਝ ਹੋਵੇ, ਤੁਹਾਡੇ ਕੋਈ ਪਰਿਵਾਰ ਵਿਛੜਨ, ਇਹੋ ਜਿਹੇ ਹਾਲਾਤਾਂ ਦੇ ਵਿੱਚ ਚਲੇ ਜਾਵੇ ਤੁਹਾਡੀ ਦੁਨੀਆ ਤੋਂ, ਫਿਰ ਤੁਹਾਨੂੰ ਅਹਿਸਾਸ ਹੋਏਗਾ ਜਾਂ ਨਹੀਂ? ਤੇ ਹਰੇਕ ਨੂੰ ਆਪਣੇ ਜੀਅ ਪਿਆਰੇ ਹੁੰਦੇ ਨੇ। ਸੋ ਰੱਬ ਦਾ ਵਾਸਤਾ, ਅਸਰ ਤੇ ਕੋਈ ਹੋਣਾ ਨਹੀਂ ਤੁਹਾਡੇ ਤੇ, ਜਿੰਨਾ ਮਰਜ਼ੀ ਕਹਿ ਲਈਏ। ਹੁਣ ਵੀ ਤੁਸੀਂ ਆਹ ਹੀ ਸਾਰੇ ਕੁਝ ਪਖੰਡ ਕਰਨੇ ਨੇ, 2027 ਦੀਆਂ ਵੋਟਾਂ ਬਣਾਉਣੀਆਂ ਨੇ, ਤੇ ਉਸ ਤੋਂ ਬਾਅਦ ਫਿਰ ਜਦੋਂ ਹੁਣ ਹੜ੍ਹ ਹੁੜ੍ਹ ਹਟ ਗਿਆ, ਫਿਰ ਬਸ ਅਗਲੇ ਸਾਲ ਐਸਾ ਨਹੀਂ ਹੋਗਾ, ਅਗਲੇ ਸਾਲ ਕੇ ਲਿਏ ਹਮਨੇ ਪ੍ਰਬੰਧ ਕਰ ਲਿਏ ਹੈ। ਹਰ ਸਾਲ ਤੁਸੀਂ ਇਹ ਕਹਿੰਦੇ ਹੋ ਤੇ ਹਰ ਸਾਲ ਲੋਕੀ ਮਰਦੇ ਨੇ। ਰੱਬ ਦਾ ਵਾਸਤਾ, ਮਾੜਾ ਮੋਟਾ ਲੋਕਾਂ ਤੇ ਤਰਸ ਕਰ ਲਓ। ਮੈਂ ਜਿੰਨੇ ਵੀ ਲੋਕ ਫਸੇ ਹੋਏ ਨੇ ਜਾਂ ਬਹੁਤ ਤਬਾਹੀ ਦਾ ਸਾਹਮਣਾ ਹੋ ਰਿਹਾ, ਦੇਖ ਲਓ ਫਸਲਾਂ, ਓ ਹੋ ਹੋ ਹੋ, ਤਬਾਹ ਹੋ ਗਿਆ, ਸਾਰਾ ਕੁਝ ਹੀ ਤਬਾਹ ਹੋ ਗਿਆ, ਤੌਬਾ, ਸਾਰਾ ਹੀ ਕੁਝ ਤਬਾਹ ਹੋ ਗਿਆ। ਫਸਲਾਂ ਫੁਸਲਾਂ, ਇਨਸਾਨੀ ਜ਼ਿੰਦਗੀ। ਅਜੇ ਇਹ ਸੋਚੋ, ਜਿਹੜਾ ਹੜ੍ਹ ਤੋਂ ਬਾਅਦ ਜਦੋਂ ਸੁੱਕਣਾ ਆ ਸਾਰਾ ਕੁਝ, ਜਿਹੜੇ ਜਾਨਵਰ ਮਰ ਚੁੱਕੇ ਨੇ, ਬਿਮਾਰੀਆਂ ਕਿੰਨੀਆਂ ਫੈਲਣੀਆਂ, ਜੇ ਉਹਦੇ ਸਾਹਮਣੇ ਵਾਸਤੇ ਤੁਸੀਂ ਕੀ ਇੰਤਜ਼ਾਮ ਕੀਤੇ ਨੇ? ਕੁਛ ਨਹੀਂ ਇੰਤਜ਼ਾਮ ਕੀਤੇ, ਦਵਾਈਆਂ ਨਹੀਂ ਤੁਹਾਡੇ ਕੋਲ ਆਉਣੀਆਂ। ਹੱਦ ਹੀ ਹੋਈ ਪਈ ਹੈ। ਬਸ ਬੋਲ ਦਿੱਤਾ ਹੈ। ਸਰਕਾਰਾਂ ਨੂੰ ਮੈਂ, ਜਿੰਨੇ ਇੱਕ ਮੇਰੇ ਯਾਰ ਦੋਸਤ ਨੇ, ਉਹਨਾਂ ਨੂੰ ਜ਼ਰੂਰ ਮੈਂ ਭੇਜ ਦਾਂਗਾ, ਜਿਹਦੇ MP ਸ਼ੈਂਪੀ ਮੈਨੂੰ ਜਾਣਦੇ ਨੇ, ਉਹਨਾਂ ਨੂੰ ਜ਼ਰੂਰ ਮੈਂ ਵੀਡੀਓ ਭੇਜ ਦਾਂਗਾ। ਅਸਰ ਕਿਸੇ ਤੇ ਨਹੀਂ ਹੋਣਾ, ਇਹ 100% ਮੈਂ ਪੱਥਰ ਤੇ ਲਕੀਰ ਆ ਕਿ ਅਸਰ ਕਿਸੇ ਤੇ ਨਹੀਂ ਹੋਣਾ, ਪਰ ਫਿਰ ਵੀ ਆਪਣੀ ਡਿਊਟੀ ਸਮਝ ਕੇ ਅਸੀਂ ਬੋਲੀ ਦਾ, ਲਾਹਨਤਾਂ ਪਾਈ ਦੀਆਂ ਨੇ, ਪਰ ਮੈਂ ਭੇਜ ਵੀ ਦੇਵਾਂਗਾ ਵੀਡੀਓ। ਸਤਿ ਸ਼੍ਰੀ ਅਕਾਲ।